ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ
ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨੋਂ ਦਿਨ ਚੜ੍ਹਦਾ
ਨਾਮ ਰੰਗ ਗੂੜਾ,
ਸੰਗਤ ਕਰਕੇ ਸੰਤਾਂ
ਦੀ। ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਉਹ ਸੰਗਤ ਕਰਕੇ ਸੰਤਾਂ ਦੀ, ਸੰਗਤ ਕਰਕੇ ਸੰਤਾਂ ਦੀ।
ਸੰਗਤ ਕਰਕੇ ਸੰਤਾਂ ਦੀ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ
ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ। ਦਿਨੋਂ ਦਿਨ ਚੜ੍ਹਦਾ ਨਾਮ ਰੰਗ ਗੂੜਾ, ਸੰਗਤ ਕਰਕੇ ਸੰਤਾਂ ਦੀ।
ਪਰਮ ਸਤਿਕਾਰਯੋਗ ਦਸਾਂ ਗੁਰੂਆਂ ਦੀ ਜੋਤ, ਖੰਡਾਂ ਬ੍ਰਹਮੰਡਾਂ ਦੇ ਮਾਲਕ ਪਤਿਤ ਪਾਵਨ ਆਪ Narayan ਕਲਾ ਧਾਰ ਜਗ ਮੇ ਪਰਵਰਿਓ। ਧੰਨ ਸ਼੍ਰੀ ਗੁਰੂ ਗ੍ਰੰਥ Sahib ਮਹਾਰਾਜ ਪਾਤਸ਼ਾਹ ਦੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਗਤ ਜੀ ਹਾਜ਼ਰੀਆਂ ਭਰ ਰਹੇ ਹੋ, ਬਹੁਤ ਵਡਭਾਗੀ ਹੋ। ਉਹਨਾਂ ਮਹਾਂਪੁਰਖਾਂ ਦੀ ਪਵਿੱਤਰ ਯਾਦ ਧੰਨ ਧੰਨ ਸ੍ਰੀਮਾਨ Sant ਬਾਬਾ ਕਿਰਪਾ Singh ਜੀ ਮਹਾਰਾਜ, ਜੋ ਕਿ ਸ੍ਰੀਮਾਨ Sant ਬਾਬਾ Narayan Singh Moni ਮਹਾਰਾਜ ਜੀਆਂ ਦੇ ਗੁਰਦੇਵ ਗੁਰੂ ਸੀ, ਉਹਨਾਂ ਨੇ ਬਹੁਤ ਕਮਾਈ ਨਾਭਾ ਬੀੜ ਦੇ ਵਿੱਚ ਬੈਠ ਕੇ ਕੀਤੀ। ਮਹਾਂਪੁਰਖਾਂ ਨੇ ਬੜੀ ਸੇਵਾ ਕੀਤੀ। ਆ ਦਿਨੋਂ ਦਿਨ ਰੰਗ ਦਿਨ ਦਿਨ ਚੜ੍ਹੇ ਸਵਾਇਆ, ਹਰ ਸਾਲ ਦਿਨੋਂ ਦਿਨ ਚੜ੍ਹਦੀ ਕਲਾ ਹੁੰਦੀ ਹੈ। ਮਹਾਂਪੁਰਖ ਕਹਿੰਦੇ ਹੁੰਦੇ ਸੀ ਬਾਬਾ ਕਿਰਪਾ Singh, ਪਰਿਵਾਰ ਤੇ ਬੜੀ ਗਰੀਬੀ ਸੀ ਉਸ ਸਮੇਂ ਗੁਰਮੁਖੋ, ਉਹ ਉਹਨਾਂ ਦੇ ਬਚਨ ਸੀ, ਕਹਿੰਦੇ ਉਹ ਦੇਖੋਗੇ, ਕਹਿੰਦੇ ਇੱਥੇ ਮੇਲੇ ਲੱਗਿਆ ਕਰਨਗੇ, ਸਮਾਂ ਆਊਗਾ ਕੋਈ। ਪਰ ਅੱਜ ਸਾਧ ਬਚਨ ਅਟਲ ਦਾ, ਜਿਹੜਾ ਸਾਧੂ ਦਾ ਬਚਨ ਹੈ ਸੰਗਤ ਜੀ, ਉਹ ਉਹਦੇ ਵਿੱਚ ਬੜੀ ਵੱਡੀ ਤਾਕਤ ਹੈ। ਕਿਉਂ? ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਉਧਰੇ ਮੂਚਾ, ਪ੍ਰਭ ਕਾ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਮਾਹੇ ਸਮਾਏ।
ਉੱਚਾ, ਰਿਦ ਮਾਹੇ
ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਸੀ। ਬਾਬਾ ਕਿਰਪਾ Singh ਜੀ ਜਾ ਤਕਰੀਬਨ 50 ਸਾਲ ਹੋ ਗਏ, ਪਰ ਗੁਰਮੁਖੋ ਦਿਨ ਦਿਨ ਚੜ੍ਹਾ ਸਵਾਈ, ਦਿਨ ਦਿਨ ਵਡਿਆਈਆਂ ਸਤਿਗੁਰ ਦੀਆਂ ਹੁੰਦੀਆਂ ਨੇ। ਅੰਮ੍ਰਿਤ ਵੇਲੇ ਤੋਂ ਲੈ ਕੇ ਬੇਅੰਤ ਮਹਾਂਪੁਰਖ ਕਥਾਵਾਚਕ ਰਾਗੀ Dhadi ਬੇਅੰਤ ਗੁਰਮੁਖਾਂ ਨੇ ਹਾਜ਼ਰੀਆਂ ਭਰੀਆਂ ਨੇ, ਉਹਨਾਂ ਦਾ ਉਸਤਤ ਕੀਤੀ ਹੈ ਸਾਧੂ। Sant ਕਾ ਮਾਰਗ ਧਰਮ ਕੀ ਪੌੜੀ, ਕੋ ਬੜਭਾਗੀ ਪਰ ਔਖਾ ਹੈ, ਆਖਣੇ ਔਖਾ ਸਾਚਾ ਨਾਉ, ਸਾਚੇ ਨਾਮ ਕੀ ਤਿਲ ਵਡਿਆਈ, ਆਖ ਥੱਕੈ ਕੀਮਤ ਨਹੀਂ ਪਾਈ।
ਕੋ ਪਾਏ। ਕੀਮਤ
ਬੜਾ ਔਖਾ ਹੈ। ਪਰ ਉਹਨਾਂ ਮਹਾਂਪੁਰਖਾਂ ਨੇ ਨਾਭਾ ਬੀੜ ਦੇ ਵਿੱਚ ਬੈਠ ਕੇ ਬਹੁਤ ਲੰਮਾ ਸਮਾਂ ਨਾਮ ਦੀ ਕਮਾਈ ਕੀਤੀ, ਬੜੀ ਕਠਿਨ ਤਪੱਸਿਆ ਸੀ। ਬਾਬਾ Narayan Singh Moni ਮਹਾਰਾਜ ਉੱਥੇ ਮੇਲ ਹੋਇਆ ਉਹਨਾਂ ਨੂੰ। ਬਸ ਇੱਕੋ ਬਚਨ ਸੀ ਸਾਧੂ ਦਾ, ਆਖਰੀ ਬਚਨ, ਇੱਕੋ ਬਚਨ ਮਹਾਂਪੁਰਖ ਬਾਬਾ ਕਿਰਪਾ Singh ਜੀ ਨੇ ਕੀਤਾ। ਕਹਿਣ ਲੱਗੇ ਹਰਦੇਵ ਸਿਆਂ, ਕਹਿੰਦੇ ਆਪਣੇ ਮਨ ਨੂੰ ਢਾਹ ਲੈ, ਕਹਿੰਦੇ ਦੁਨੀਆ ਨੂੰ ਢਾਹ ਕੇ ਕੀ ਕਰੇਗਾ ਤੂੰ, ਆਪਣੇ ਮਨ ਨੂੰ ਢਾਹ। ਪਰ ਗੁਰਮੁਖੋ ਹਰ ਪ੍ਰੇਮ ਬਾਣੀ ਮਾਰ ਮਾਰਿਆ, ਅਣਿਆਲੇ ਅਣੀਆਂ ਰਾਮ ਰਾਜੇ, ਜਿਸ ਲਾਗੀ ਪੀਰ ਭਰਮ ਕੀ ਜਾਣੇ ਜਰੀਆ।
ਸੋ
ਜੀਵਨ ਮੁਕਤ ਸੋ ਆਖੀਆ, ਮਰ ਜੀਵੈ ਮਰੀਆ।
ਮਰ
ਜੀਵਨ ਮੁਕਤ ਕਰ ਦਿੰਦੇ ਨੇ ਜਿਹੜਾ ਸਾਧੂ ਦਾ ਬਚਨ ਆ ਨਾ। ਪਰ ਅੱਜ ਗੁਰਮੁਖੋ ਉਹਨਾਂ ਦੇ ਬਚਨ ਬੇਅੰਤ 122 ਸਾਲ ਦੀ ਆਰਜਾ ਸੀ ਬਾਬਾ ਕਿਰਪਾ Singh ਜੀ। ਪਰ ਸਾਰੀ ਜ਼ਿੰਦਗੀ ਬੇਪਰਵਾਹ ਸਾਧੂ ਸੇ। ਦੱਦਾ ਕਹਿੰਦਾ ਦੂਰ ਬੜੀ ਮੰਜ਼ਲ ਫਕੀਰਾਂ ਵਾਲੀ।
ਮੰਜ਼ਲ
ਪਰ ਲੋਕਾਂ ਨੂੰ ਕੀ ਪਤਾ ਕਿੱਥੇ ਫਕਰ ਬਿਰਾਜਦੇ। ਸੁਨ ਤੇ ਸਮਾਧ ਨਾਲ ਲੱਗੀ ਪਰਮਾਤਮਾ ਦੇ, ਕੁਝ ਨਾ ਮਾਲੂਮ ਸੁੱਤੇ ਆ ਕੇ
ਸਾਧੂ ਜਾਗਦੇ।
ਪਰ ਔਖਾ ਮਾਰਗ ਹੈ, ਆਖਣਾ ਔਖਾ ਸਾਚਾ। ਗੁਰਮੁਖੋ ਇਹ ਮਾਰਗ ਆ ਜਿਹੜਾ ਬੜਾ ਔਖਾ ਹੈ, ਪਰ Sant ਕਾ ਮਾਰਗ ਧਰਮ ਕੀ ਪੌੜੀ ਬੜਾ ਔਖਾ ਹੈ। ਪਰ ਗੁਰਮੁਖੋ 1900 ਤਕਰੀਬਨ 50 ਤੋਂ ਲੈ ਕੇ ਆ ਜਿਹੜਾ ਸਾਡਾ ਪਰਿਵਾਰ ਹੈ, 1950 ਤੋਂ ਲੈ ਕੇ ਇਹ ਮਾਰਗ ਚੱਲਦਾ ਰਿਹਾ, ਨਾਮ ਦੀ ਕਮਾਈ। ਘਰ ਹੁੰਦਾ ਸੀ ਕੱਚਾ ਪਹਿਲਾਂ ਪਿੰਡ, ਉੱਥੇ ਸਾਰਾ ਪਰਿਵਾਰ ਬੈਠ ਕੇ ਨਾਮ ਜਪਦਾ ਰਹਿਣਾ ਦਿਨ ਰਾਤ। ਆ ਕੱਚਾ ਘਰ ਹੁੰਦਾ ਸੀ ਪਿੰਡ Mohali ਦੇ ਵਿੱਚ, ਸਾਰਾ ਪਰਿਵਾਰ ਇਕੱਠਾ ਸੀ, Baba ਨੱਥਾ Singh ਦਾ ਪਰਿਵਾਰ ਸੀ। ਸਾਰਿਆਂ ਤੋਂ Baba ਕਿਰਪਾ Singh ਜੀ ਵਿਚਾਲੇ ਬੈਠ ਜਾਂਦੇ, ਸਾਰੀ ਸਾਰੀ ਰਾਤ ਸਿਮਰਨ ਕਰਾਉਂਦੇ ਰਹਿੰਦੇ, ਸਾਰੀ ਸਾਰੀ ਰਾਤ। ਜੇ ਕੋਈ ਸੌਂ ਜਾਂਦਾ ਨਾ, ਸਾਧ ਸੰਗਤ ਜੀ ਸੌਣ ਨਹੀਂ ਦਿੰਦੇ ਸੀ। ਉਹਨਾਂ ਦਾ ਸੁਭਾਅ ਹੀ ਬੜਾ ਕਠਨ ਸੀਗਾ। ਪਰ ਉਹਨਾਂ ਦੀਆਂ ਅੱਜ ਉਹ ਕਹਿੰਦੇ ਹੁੰਦੇ ਸੀ, ਸਾਡੇ ਨੱਥਾ ਜੀ, Baba ਨੱਥਾ Singh ਸੀ ਸਾਡੇ ਦਾਦਾ ਜੀ, ਉਹਨਾਂ ਨੇ ਕਹਿਣਾ ਉਹ ਕਿਰਪਾ ਸਿਆਂ, ਅੜਬ ਬੜਾ ਸੀ ਸੁਭਾਅ ਉਹਨਾਂ ਦਾ, ਕਦੋਂ ਕਿਰਪਾ ਸਿਆਂ ਸਾਡੇ ਪਰਿਵਾਰ ਤੇ ਪਹਿਲੇ ਗਰੀਬੀਆਂ ਤੂੰ ਹੋਰ ਇਹਨਾਂ ਨੂੰ ਕੰਮ ਨਹੀਂ ਕਰਨ ਦਿੰਦਾ। ਪਰ Baba ਕਿਰਪਾ Singh ਜੀ ਨੇ ਕਹਿਣਾ ਨੱਥਾ ਸਿਆਂ, ਉਹ ਕਹਿੰਦੇ ਭਾਈ, ਕਹਿੰਦੇ ਦੇਖੇਗਾ ਤੇ ਮੇਲੇ ਲੱਗਿਆ ਕਰਨਗੇ। ਉਹ ਬਚਨ ਸਾਧੂ ਦਾ, ਸਾਧ ਬਚਨ ਟਲਾਦਾ। ਅੱਜ ਤਕਰੀਬਨ 3-4 ਦਿਨ ਤੋਂ ਲੈ ਕੇ ਪਹਿਲਾਂ ਸੱਚਖੰਡ ਵਾਸੀ ਮਾਤਾ Punjab ਕੌਰ, ਉਹਨਾਂ ਨੇ ਸਾਰਾ ਜੀਵਨ Baba ਕਿਰਪਾ Singh ਜੀ ਦੀ ਸੇਵਾ ਕੀਤੀ, ਸਾਰੀ ਜ਼ਿੰਦਗੀ 22 ਸਾਲ ਮਾਤਾ Punjab ਕੌਰ ਨੇ ਸੰਗਤ ਜੀ ਪ੍ਰਸ਼ਾਦੇ ਬਣਾਉਣੇ। ਪਰ ਉਹਨਾਂ ਦਾ ਸੁਭਾਅ ਬੜਾ ਕਰੜਾ ਸੀ Baba ਕਿਰਪਾ Singh ਜੀ ਦਾ। ਜੇ 2 ਮਿੰਟ ਪ੍ਰਸ਼ਾਦਾ ਲੇਟ ਹੋ ਜਾਣਾ ਨਾ, ਬਹੁਤ ਜਦੀ ਛੱਡ ਕੇ ਚਲੇ ਜਾਂਦੇ ਸੀ, ਜਾਓ ਤੇਰੇ ਕਰਮਾਂ 'ਚ ਨਹੀਂ ਹੈ ਪ੍ਰਸ਼ਾਦਾ, ਉੱਠ ਕੇ ਚਲੇ ਜਾਣਾ। ਪਰ ਸੰਗਤ ਜੀ ਉਹ ਬੜੀ ਕਮਾਈ, ਕਠਿਨ ਕਮਾਈ ਸੀ। ਆਖਰੀ ਸਮਾਂ ਆਇਆ, ਜਦੋਂ ਆਖਰੀ ਸਮਾਂ ਆਇਆ Baba ਕਿਰਪਾ Singh ਜੀ ਜਾਣ ਲੱਗੇ ਨਾ ਨਗਰ Mohali ਤੋਂ, ਸਾਰਿਆਂ ਨੂੰ ਪਰਿਵਾਰ ਨੂੰ ਬੁਲਾ ਲਿਆ ਉੱਥੇ। ਕਹਿਣ ਲੱਗੇ ਵੀ ਅੱਜ ਮੈਂ ਇੱਥੋਂ ਚਲੇ ਜਾਣਾ, ਜੋ ਤੁਸੀਂ ਮੰਗਣਾ ਮੰਗ ਲਓ। ਅੱਜ ਖਜ਼ਾਨਾ ਵੱਡਾ ਸੀ ਮਹਾਂਪੁਰਖਾਂ ਦਾ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤੋ ਮੇਰੇ ਮਨ ਭਇਆ ਨਿਧਾਨ।
ਭਇਆ
ਬੜਾ ਵੱਡਾ ਖਜ਼ਾਨਾ ਸੀ ਨਾਮ ਦਾ ਇਕੱਠਾ ਕੀਤਾ ਉਹਨਾਂ ਨੇ। ਕਹਿਣ ਲੱਗੇ ਮੰਗ ਲਓ ਕੁਛ, ਅੱਜ ਕੀ ਮੰਗਣਾ, ਜੋ ਮੈਂ ਕੋਈ ਦੇ ਦਿਆਂਗਾ, ਜੋ ਮੰਗੋਗੇ। ਸੰਗਤ ਜੀ ਪਰ ਮਹਾਂਪੁਰਖ Baba Narayan Singh Moni ਸਾਡੇ ਮਾਤਾ Punjab ਕੌਰ ਹੁੰਦੇ ਸੀ, ਜਿਨ੍ਹਾਂ ਦੀ ਕੱਲ੍ਹ ਵਰਸੀ ਸੀ। ਉਹ ਕਹਿਣ ਲੱਗੇ ਮਹਾਰਾਜ ਸਾਨੂੰ ਕਿਸੇ ਚੀਜ਼ ਦੀ ਇੱਛਾ ਨਹੀਂ, ਮਹਾਰਾਜ ਸਾਨੂੰ ਨਾਮਦਾਨ ਬਖਸ਼ੋ, ਸੇਵਾ ਦੀਆਂ ਦਾਤਾਂ ਬਖਸ਼ੋ। ਕਹਿਣ ਲੱਗੇ Punjab ਪੂਰੇ ਜੋ ਮੰਗ ਲੈ ਮੈਂ ਤੈਨੂੰ ਦੇ ਦਿਆਂਗਾ। ਦੇਖੋ ਬਚਨ ਸਾਧੂ, ਜੋ ਮੰਗੋਗੇ ਉਹ ਦੇ ਦਿਆਂਗਾ। ਮਹਾਰਾਜ ਸਾਨੂੰ ਚਰਨਾਂ ਦੀ ਪ੍ਰੀਤੀ ਬਖਸ਼ੋ, ਕਿਰਪਾ ਕਰੋ ਸਤਿਗੁਰੂ ਮਹਾਰਾਜ, ਸਾਨੂੰ ਨਾਮ ਦੀਆਂ ਦਾਤਾਂ ਬਖਸ਼ੋ, ਸੇਵਾ ਦੀਆਂ, ਤੁਹਾਡੇ ਚਰਨਾਂ ਦੀ ਸੇਵਾ ਕਰਦੇ ਰਹੋ। ਕਦੇ ਹਰਦੇਵ ਸਿੰਘ ਆ ਇੱਕ ਗੱਲ ਪੱਲੇ ਬੰਨ ਲੈ, ਕਹਿੰਦੇ ਮੈਂ ਕਿਤੇ ਜਾਵਾਂ, ਕਿਤੇ ਮਰਾਂ, ਕਿਤੇ ਖੱਪਾਂ, ਤੂੰ ਮੇਰੇ ਪਿੱਛੇ ਨਹੀਂ ਆਉਣਾ ਜਿੱਥੇ ਕਿਤੇ ਵੀ ਜਾਵਾਂ।
ਵਾਹਿਗੁਰੂ।
ਮਹਾਰਾਜ ਸਾਨੂੰ ਸਰਨਾ ਨਹੀਂ। ਕਹਿੰਦੇ ਬਸ ਮੇਰਾ ਬਚਨ ਹੈ। ਕਹਿੰਦੇ ਮੰਗ ਲਾ ਜੋ ਕੁਛ ਮੰਗਣਾ ਉਹੀ ਦੇ ਦੇ। ਬੜਾ ਖਜ਼ਾਨਾ ਹੈ, ਬੜੇ ਖਜ਼ਾਨੇ ਨੇ ਗੁਰੂ ਕੋ ਮਹਾਂਪੁਰਖਾਂ ਦੇ। ਪਰ ਮਹਾਂਪੁਰਖ ਕਹਿਣ ਲੱਗੇ, ਮਹਾਰਾਜ ਸਾਨੂੰ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਪ੍ਰੀਤ ਚਰਨ
ਮਨ ਕਮਲਾ।
ਪ੍ਰੀਤੀ ਤੇਰੇ ਚਰਨਾਂ ਦੀ, ਪ੍ਰੀਤੀ ਤੇਰੇ ਚਰਨਾਂ ਦੀ,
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 ਪ੍ਰੀਤੀ ਤੇਰੇ ਚਰਨਾਂ ਦੀ, ਤੇਰੇ ਚਰਨਾਂ ਦੀ।
ਮੈਂ ਰਾਜ ਮੁਕਤ ਨਹੀਂ ਪ੍ਰੀਤੀ ਤੇਰੇ ਚਰਨਾਂ ਦੀ, ਮੈਂ ਰਾਜ ਮੁਕਤ ਨਹੀਂ ਮੰਗਦਾ ਪ੍ਰੀਤੀ ਤੇਰੇ ਚਰਨਾਂ ਦੀ।
ਮੰਗਦਾ
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ ਪ੍ਰੀਤੀ ਤੇਰੇ ਚਰਨਾਂ ਦੀ, ਜੀ ਮੈਂ ਰਾਜ ਮੁਕਤ ਨਹੀਂ ਮੰਗਦਾ ਪ੍ਰੀਤੀ ਤੇਰੇ ਚਰਨਾਂ ਦੀ।
ਜੀ ਮੈਂ ਰਾਜ ਮੁਕਤ ਨਹੀਂ ਮੰਗਦਾ ਪ੍ਰੀਤੀ ਤੇਰੇ ਚਰਨਾਂ ਦੀ, ਜੀ ਮੈਂ ਰਾਜ ਮੁਕਤ ਨਹੀਂ ਮੰਗਦਾ ਪ੍ਰੀਤੀ ਤੇਰੇ ਚਰਨਾਂ ਦੀ।
ਮਹਾਰਾਜ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਪ੍ਰੀਤ ਚਰਨ ਕਮਲਾ।
ਮੁਕਤ ਨਾ ਚਰਨ
ਮਹਾਰਾਜ ਆਪ ਦੇ ਚਰਨਾਂ ਦੀ ਪ੍ਰੀਤ ਬਖਸ਼ੋ। ਉਹ ਮੰਗ ਲੈ ਜੋ ਮੰਗਣਾ ਦੇ ਦਊਂਗਾ ਸੱਚੇ ਪਾਤਸ਼ਾਹ, ਪਰ ਮਹਾਰਾਜ ਸਾਨੂੰ ਕੁਛ ਨਹੀਂ ਚਾਹੀਦਾ। ਪਰ ਨਦਰ ਹੁੰਦੀ ਹੈ ਸਾਧੂ ਦੀ, ਜਿਨ ਕੋ ਨਦਰ ਕਰਮ ਤਨਕਾਰ, ਨਾਨਕ ਨਦਰੀ ਨਦਰ ਨਿਹਾਲ। ਸਾਧੂ ਦੀ ਨਦਰ ਹੁੰਦੀ ਹੈ। ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਸਿਰ ਤੇ ਛੋਟੀਆਂ ਛੋਟੀਆਂ ਜਟਾਂ ਸੀ, ਗਿੱਠ ਗਿੱਠ ਦੀਆਂ ਛੋਟੀਆਂ ਛੋਟੀਆਂ ਜਟਾਂ ਸੀ। ਇੱਕ ਜੱਟ ਪੱਟੀ ਸੱਜੇ ਹੱਥ ਨਾਲ ਮਹਾਂਪੁਰਖਾਂ ਨੇ ਪੱਟ ਕੇ ਮਹਾਂਪੁਰਖਾਂ ਨੂੰ ਫੜਾ ਦਿੱਤੇ। ਕਹਿੰਦੇ ਲੈ ਉਹ ਖਜ਼ਾਨਾ ਦੇ ਦਿੱਤਾ ਤੈਨੂੰ Baba ਕਿਰਪਾ Singh ਨੇ। ਹੁਣ ਉੱਪਰ ਜਲਾਈ ਪਿਆ ਸਾਡੇ ਕੋਲ ਰੱਖੀ ਆ ਸਾਂਭ ਕੇ। ਕਹਿੰਦੇ ਲੈ ਹਰਦੇਵ ਸਿਆਂ, ਕਹਿੰਦੇ ਤੈਨੂੰ ਇਹ ਖਜ਼ਾਨਾ ਦੇ ਦਿੱਤਾ ਨਾਮ ਦਾ। ਕਹਿੰਦੇ ਲੈ ਦਿਨ ਦਿਨ ਚੜ੍ਹਿਆ ਸਵਾਈ। ਪਰ ਅੱਜ ਗੁਰਮੁਖੋ ਉਹਨਾਂ ਦੇ ਬਚਨ ਨੇ ਨਾ ਜਿਹੜੇ ਤਕਰੀਬਨ ਪਤਾ ਨਹੀਂ ਕਿੰਨੇ ਖਜ਼ਾਨੇ ਬਖਸ਼ੇ ਨੇ ਮਹਾਂਪੁਰਖਾਂ ਨੇ। ਫਤਿਹਗੜ੍ਹ Sahib ਦੀ ਧਰਤੀ ਤੇ ਆਪਣੇ ਪੰਜ ਸਰੀਰ ਦਾ ਪਰਿਤਿਆਗ ਕੀਤਾ, ਸਾਰੀ ਸੰਗਤ ਨੂੰ ਪਤਾ ਹੈ। ਪਰ ਉੱਥੇ ਉਹਨਾਂ ਦੀ ਪਵਿੱਤਰ ਯਾਦ ਵਿੱਚ ਅਸਥਾਨ ਬਣਿਆ ਫਤਿਹਗੜ੍ਹ Sahib, ਬਹੁਤ ਸੁੰਦਰ ਸਥਾਨ ਬਣਿਆ। ਨਾਲ ਦੇ 1.5 ਕਰੋੜ ਦਾ ਪਲਾਟ ਹੋਰ ਲਿਆ ਸੀ, ਉਹਦੇ ਵਿੱਚ ਹੁਣ ਲੰਗਰ ਦੀ ਸੇਵਾ ਸੰਗਤ ਜੀ ਸ਼ੁਰੂ ਹੋਣੀ ਆ ਕੱਲ੍ਹ ਪਰਸੋਂ ਨੂੰ। ਬਹੁਤ ਵੱਡਾ ਲੰਗਰ ਹਾਲ ਬਣਨਾ ਹੈ, ਪਰ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਬਣਨਾ ਬੜਾ ਵੱਡਾ ਲੰਗਰ। ਆਹ ਸਭ ਮਹਾਂਪੁਰਖਾਂ ਦੀ ਕਿਰਪਾ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਪਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ।
ਤੇ ਇਹ ਪਛਾਨੀ, ਗੋਬਿੰਦ Singh ਜਿਉ ਸੰਗ ਪਾਨੀ।
ਸੱਚੇ ਪਾਤਸ਼ਾਹ, ਪਰ ਕਿਰਪਾ ਕਰ ਦਿਓ ਮੇਰੇ ਦਾਤਾ ਜੀ। ਐਸਾ ਮਨ ਦੇ ਵਿੱਚ ਬਰਾਗ, ਐਸੀ ਕਿਰਪਾ ਕਰੋ ਮਨ ਮੇਰੇ, ਐਸੀ ਕਿਰਪਾ ਕਰੋ ਗੁਰ ਮੇਰੇ,
ਐਸੀ ਕਿਰਪਾ ਕਰੋ ਗੁਰ ਮੇਰੇ, ਐਸੀ ਕਿਰਪਾ ਕਰੋ ਗੁਰ ਮੇਰੇ,
ਐਸੀ ਕਿਰਪਾ ਕਰੋ ਗੁਰ ਮੇਰੇ, ਐਸੀ ਕਿਰਪਾ ਕਰੋ
ਗੁਰ ਮੇਰੇ,
ਐਸੀ ਕਿਰਪਾ ਕਰੋ ਗੁਰ ਮੇਰੇ, ਐਸੀ ਕਿਰਪਾ ਕਰੋ
ਗੁਰ ਮੇਰੇ, ਐਸੀ ਕਿਰਪਾ ਕਰੋ ਗੁਰ ਮੇਰੇ, ਐਸੀ ਕਿਰਪਾ ਕਰੋ ਗੁਰ ਮੇਰੇ,
ਐਸੀ ਕਿਰਪਾ ਕਰੋ ਗੁਰ ਮੇਰੇ, ਐਸੀ ਕਿਰਪਾ ਕਰੋ ਗੁਰ ਮੇਰੇ।
ਗੁਣ ਗਾਵਾਂ ਦਿਨ ਰਾਤ ਤੇਰੇ,
ਗੁਣ ਗਾਵਾਂ ਦਿਨ ਰਾਤ ਤੇਰੇ, ਉਹ ਗੁਣ ਗਾਵਾਂ ਦਿਨ ਰਾਤ ਤੇਰੇ, ਗੁਣ ਗਾਵਾਂ ਦਿਨ ਰਾਤ ਤੇਰੇ,
ਗੁਣ ਗਾਵਾਂ ਦਿਨ ਰਾਤ ਤੇਰੇ, ਗੁਣ ਗਾਵਾਂ ਦਿਨ ਰਾਤ ਤੇਰੇ।
ਮਹਾਂਪੁਰਖੋ, ਮੇਰੇ ਤੇ ਐਸੀ ਕਿਰਪਾ ਕਰਦੇ ਹੋ, ਮੈਂ ਦਿਨ ਰਾਤ ਆਪ ਜੀ ਦੇ ਗੁਣ ਗਾਉਂਦਾ ਰਹਾਂ, ਨਾਮ ਜਪਦਾ ਰਹਾਂ। ਮਹਾਰਾਜ ਕਿਰਪਾ ਕਰਦੇ ਹੋ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਪ੍ਰੀਤ ਚਰਨ ਕਮਲਾਰੀ।
ਚਰਨ
ਗੁਰਮੁਖੋ, ਮਹਾਂਪੁਰਖ ਤਕਰੀਬਨ 10-15 ਸਾਲ ਫੇਰ ਬਾਅਦ ਜਿੰਦੇ ਰਹੇ, ਮਰਨ ਵੀ ਪਿੰਡ ਚਲੇ ਗਏ ਸੀ। ਪਰ ਮਹਾਂਪੁਰਖਾਂ ਨੂੰ ਬਚਨ ਕਰਕੇ ਕਹਿੰਦੇ, ਹਰਦੇਵ ਸਾਹਿਬ ਮੇਰੇ ਪਿੱਛੇ ਨਹੀਂ ਆਉਣਾ ਤੁਸੀਂ, ਮੇਰੇ ਮਗਰ ਨਹੀਂ ਆਉਣਾ।
ਵਾਹਿਗੁਰੂ।
ਮਹਾਰਾਜ ਸਾਨੂੰ ਸਰਨਾ ਨਹੀਂ ਆਪ ਬਿਨਾਂ। ਕਹਿੰਦੇ ਬਸ, ਕਹਿੰਦੇ ਮੇਰੇ ਪਿੱਛੇ ਨਹੀਂ ਆਉਣਾ ਤੂੰ, Punjab ਕੋਰੇ ਮੇਰੇ ਮਗਰ ਨਹੀਂ ਆਉਣਾ ਤੁਸੀਂ ਕਿਸੇ ਨੇ। ਪਰ ਗਏ ਨਹੀਂ। ਆਖਰੀ ਸਮਾਂ ਜਦੋਂ ਆਇਆ ਮਹਾਂਪੁਰਖਾਂ ਦਾ, ਮੰਨਵੀਂ ਪਿੰਡ ਭਾਈ ਸੁਰਜੀਤ Singh ਦੇ ਘਰ ਸਰੀਰ ਦੇ ਪਰਿਤਿਆਗ ਕਰ ਦਿੱਤਾ, ਸਰੀਰ ਛੱਡ ਦਿੱਤਾ ਮਹਾਂਪੁਰਖਾਂ ਨੇ ਮੰਨਵੀਂ ਪਿੰਡ ਦੇ ਵਿੱਚ।
ਵਾਹਿਗੁਰੂ।
ਪਰ ਉੱਥੋਂ ਫੇਰ ਮਹਾਂਪੁਰਖ Baba Narayan Singh Moni ਮਹਾਰਾਜ ਜੀ ਨੂੰ ਪਤਾ ਲੱਗਿਆ, ਗਏ ਗੁਰਮੁਖੋ, ਬੜੀਆਂ ਸੰਗਤਾਂ ਲੈ ਕੇ ਗਏ ਨਾਲ ਮਹਾਂਪੁਰਖ। ਤਕਰੀਬਨ ਬਹੁਤ ਵੱਡਾ ਮਹਾਂਪੁਰਖਾਂ ਦਾ ਵਿਮਾਨ ਬੜੇ ਸ਼ਾਨੇ ਸ਼ੌਕਤ ਦੇ ਨਾਲ, ਮੇਰਾ ਖਿਆਲ 2-3 ਕੁਇੰਟਲ ਭਾਨ ਲੈ ਕੇ ਗਏ ਸੀ ਇੱਥੋਂ। ਬੜਾ ਮਹਾਂਪੁਰਖਾਂ ਦਾ ਵਿਮਾਨ ਕੱਢਿਆ 2-3 ਕਿਲੋਮੀਟਰ ਕਿੱਥੇ ਚੋਪਦਾਰਾ ਤੋਂ ਲੈ ਕੇ ਉਹ ਮਾਲੋਵਾਲ ਦੇ ਕੋਲੇ ਜਾ ਕੇ ਮਹਾਂਪੁਰਖਾਂ ਦਾ ਸਥਾਨ ਬਣਿਆ ਹੋਣਾ। ਪਰ ਗੁਰਮੁਖੋ ਅਸਮ ਨਾਮ ਦੀਆਂ ਕਮਾਈਆਂ ਨੇ, ਨਾਮ ਤੁਲ ਕਛ ਅਵਰ ਨ ਕੋਏ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ।
ਕੋਈ ਜਨ ਕੋਈ
ਪਰ ਪਾਉਣੇ ਔਖਾ। ਅਸੀਂ ਇੱਥੇ ਆਏ ਹਾਂ, 3 ਦਿਨ ਤੋਂ ਲੈ ਕੇ ਸੰਗਤਾਂ ਆਉਂਦੀਆਂ ਨੇ, ਪਰ ਪ੍ਰਾਨੀ ਤੂੰ ਆਇਓ ਲਾਹਾ ਲੈ, ਲੱਗਾ ਕਿਤ ਪਕੜੇ ਸਭ ਮੁੱਕਦੀ ਚੱਲੀ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲ ਜਾਏ।
ਰਹਿਣ ਜਾਏ
ਐਵੇਂ ਜਾ ਰਿਹਾ ਤੇਰਾ ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਨੀ।
ਘਰ ਜੋ ਪਾਣੀ
ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੇ ਲਾਲਚ ਲੱਗ ਕੇ ਨਾ ਮਰਨ ਪਛਾਨਾ।
ਅਗਿਆਨਾ
ਤੈਨੂੰ ਮਰਨਾ ਵੀ ਭੁੱਲ ਗਿਆ। ਐਤੀ ਅਸੀਂ ਕੁਝ ਖੱਟਣ ਵਾਸਤੇ ਆਏ। ਗੁਰਮੁਖੋ ਸਤਿਗੁਰ ਪਾਤਸ਼ਾਹ ਕਹਿੰਦੇ, ਏਕ ਅੱਖਰ ਜਿਸ ਮਨ ਵਸਤ ਨਾਨਕ ਹੋਤ ਨਿਹਾਲ।
ਨਿਹਾਲ।
ਇੱਕ ਅੱਖਰ ਵੀ ਸਾਡੇ ਹਿਰਦੇ ਵਿੱਚ ਵਸ ਜਾਵੇ ਨਾ, ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ, ਫਿਰ ਜੈ ਜੈਕਾਰ ਹੁੰਦੀ ਆ।
ਜੈ ਜੈ ਸਭ ਕੋਈ।
ਆਹ ਸਭ ਨਾਮ ਦੀਆਂ ਕਮਾਈਆਂ ਨੇ। ਬੜੇ ਖਜ਼ਾਨੇ ਮਹਾਂਪੁਰਖਾਂ ਨੇ ਇਕੱਠੇ ਕੀਤੇ ਨਾਮ ਦੇ। ਮਹਾਂਪੁਰਖ Baba Narayan Singh Ji Moni, ਉਹਨਾਂ ਨੇ ਬੜਾ ਨਾਮ ਧਨ ਇਕੱਠਾ ਕੀਤਾ। ਨਾਮ ਧਨ ਜਿਸ ਜਨ ਕੇ ਪੱਲੇ ਸੋਈ ਪੂਰਾ ਸਾਹਾ। ਉਹ ਦੁਨੀਆ ਦਾ ਬਾਦਸ਼ਾਹ ਭੂਪਤ ਸਭ ਦਿਵਤ ਚਾਰ ਕੇ ਝੂਠੇ ਕਰਤੱਬ ਬਣ ਜਾ।
ਝੂਠੇ ਕਰ
ਆਹ ਦੁਨੀਆ ਦੇ ਜਿਹੜੇ ਰਾਜੇ ਆ ਨਾ, ਪਰ ਸਤਿਗੁਰ ਪਾਤਸ਼ਾਹ ਕਹਿੰਦੇ ਆਓ ਸਮਾਪਤੀ ਕਰੀਏ। ਗੁਰਮੁਖੋ, ਇੱਥੇ ਅਸੀਂ ਕੁਝ ਖੱਟਣ ਵਾਸਤੇ ਆਏ। ਸਾਰੇ ਗੁਰਸਿੱਖ ਸੰਗਤਾਂ ਨੂੰ, ਗੁਰਸਿੱਖਾਂ ਨੂੰ, ਭੈਣਾਂ ਨੂੰ ਬੇਨਤੀ ਹੈ, ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੀ ਬਾਣੀ ਪੜ੍ਹਿਆ ਕਰੋ। ਹਰ ਇੱਕ ਗੁਰਸਿੱਖ ਦਾ ਫਰਜ਼ ਹੈ। ਕਿੰਨਾ ਸੋਹਣਾ ਸਰੀਰ ਦਿੱਤਾ ਸਤਿਗੁਰਾਂ ਨੇ ਸਾਨੂੰ, ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ
ਇਹੋ ਭਜ
ਭਜ ਕੇਵਲ ਨਾਮ।
ਭਜ ਕੇਵਲ ਨਾਮ। ਗੁਰਮੁਖੋ, ਅੰਮ੍ਰਿਤ ਵੇਲੇ ਉੱਠਿਆ ਕਰੋ। ਭੈਣੋ, ਹਰ ਇੱਕ ਦਾ ਫਰਜ਼ ਹੈ ਅੰਮ੍ਰਿਤ ਵੇਲੇ ਦਾ ਜਾਗਣਾ। ਜੇ ਕੋਈ ਜਾਗੇ ਨਿਤ, ਇੱਕ ਵਢਿੰਦੀ ਅਰਜਾ ਦੂਜਾ Sahib ਆਵੇ ਚਿੱਤ।
ਚਿੱਤ।
ਅੰਮ੍ਰਿਤ ਵੇਲੇ ਉੱਠਿਆ ਕਰੋ, ਬਾਣੀ ਪੜ੍ਹਿਆ ਕਰੋ। ਹਰ ਗੁਰਸਿੱਖ ਦਾ, ਭੈਣ ਦਾ ਫਰਜ਼ ਆ, ਪੰਜਾਂ ਬਾਣੀਆਂ ਦਾ ਨਿਤਨੇਮੀ ਗੁਰਸਿੱਖ ਨੂੰ ਜ਼ਰੂਰੀ ਹੋਣਾ ਚਾਹੀਦਾ ਹੈ। ਜਾਂ ਸੁਖਮਨੀ Sahib ਦਾ ਪਾਠ, ਜੇ ਅਸੀਂ ਇੱਕ ਪਾਠ ਸੁਖਮਨੀ Sahib ਦਾ ਕਰ ਲਈਏ ਨਾ ਦਿਨ ਦੇ ਵਿੱਚ, ਸੰਗਤ ਜੀ ਸਾਡੇ 24 ਘੰਟਿਆਂ ਦੇ ਸਵਾਸ ਸਫਲੇ ਹੋ ਜਾਂਦੇ ਨੇ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ।
ਉਤਰੈ
ਸਵਾਸ ਸਵਾਸ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਾਡਾ ਜੀਵਨ ਸਫਲਾ ਹੋ ਜਾਂਦਾ ਹੈ। ਗੁਰਸਿੱਖੋ, ਇਹੀ ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਸੰਗ ਤੇਰਾ ਸਹਾਈ। ਜਿੱਥੇ ਮਾਤਾ ਪਿਤਾ ਭੈਣ ਭਾਈ ਸਹਾਈ ਨੇ, ਤੇਰੇ ਨਾਮ ਨੇ ਸਹਾਈ ਹੋਣਾ। ਨਾਮ ਜਪਿਆ ਕਰੋ, ਨਾਮ ਜਪੋ ਬੜ ਭਾਗਿਓ, ਜਲ ਥਲ ਮਹੀਅਲ ਸੋਹੇ। ਆਓ ਸਮਾਪਤੀ ਕਰੀਏ। ਸਾਰੀਆਂ ਸੰਗਤਾਂ ਦਾ ਧੰਨਵਾਦ, ਜਿੰਨੀਆਂ ਵੀ ਸੰਗਤਾਂ ਆਈਆਂ ਨੇ ਦੂਰੋਂ ਦਰੇਡੋਂ ਚੱਲ ਕੇ, ਸਾਰੀਆਂ ਸੰਗਤਾਂ ਦਾ ਇੱਕ ਇੱਕ ਕਦਮ ਚੱਲਿਆ ਲੇਖੇ ਵਿੱਚ ਹੈ ਸਤਿਗੁਰੂ।
ਵਾਹਿਗੁਰੂ।
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ
ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਆਠ ਪੈਰ ਪ੍ਰਭ ਜਾਨੋ ਮੇਰਾ, ਆਠ ਪੈਰ ਪ੍ਰਭ ਜਾਨੋ ਮੇਰਾ,
ਜਾਨੋ ਨੇਰੇ,
ਆਠ ਪੈਰ ਪ੍ਰਭ ਜਾਨੋ ਨੇਰੇ, ਆਠ ਪੈਰ ਪ੍ਰਭ ਜਾਨੋ ਨੇਰੇ,
ਆਠ ਪਹਿਰ ਪ੍ਰਭ ਜਾਨੋ ਨੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ।
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ,
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਪਵਨ ਗੁਰੂ ਪਾਣੀ
ਪਿਤਾ ਮਾਤਾ ਧਰਤ ਮਹਤ,
ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ।
ਆਈਆਂ ਆਜੈ ਧਰਮ ਦੂਰ,
ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ।
ਨਾਮ ਤੇ ਆਇਆ ਏ ਸਖਤ ਕਾਲ,
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਪਹਿ।